ਛੋਟਾ ਇਹ ਤੋਂ ਵੀ ਛੋਟਾ, ਆ ਵੱਡਾ ਛੋਟਾ ਇਹ ਤੋਂ ਵੀ ਛੋਟਾ, ਆ ਵੱਡਾ ਛੋਟਾ ਇਹ ਤੋਂ ਵੀ ਛੋਟਾ, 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 ਵੱਡਾ ਛੋਟਾ ਇਹ ਤੋਂ ਵੀ ਛੋਟਾ।
ਜਸਲੀਨ। ਬਸ ਜੀ, ਓਕੇ ਜੀ। Good morning to all of you.
Very good morning.
ਹਾਂਜੀ, ਸਾਰੇ ਬੱਚੇ ਠੀਕ ਹੋ?
ਹਾਂਜੀ ਮੈਮ।
ਜਸਲੀਨ ਪੁੱਤ ਠੀਕ ਆ? ਹਾਂਜੀ ਬੱਚਿਓ, ਅੱਜ ਆਪਣੀ ਗਤੀਵਿਧੀ ਦਾ ਨਾਂ ਹੈਗਾ ਤੁਲਨਾ ਕਰਨਾ।
ਤੁਲਨਾ ਕਰਨਾ।
ਆਪਾਂ ਆਕਾਰਾਂ ਦੇ ਹਿਸਾਬ ਨਾਲ ਇਹਨਾਂ ਦੀ ਤੁਲਨਾ ਕਰਾਂਗੇ।
ਤੁਲਨਾ ਕਰਾਂਗੇ।
ਠੀਕ ਹੈ ਜੀ। ਆਪਾਂ ਕਿੰਨੀਆਂ ਚੀਜ਼ਾਂ ਲਈਆਂ ਨੇ? ਚਾਰ।
ਚਾਰ।
ਸਭ ਤੋਂ ਪਹਿਲਾਂ ਬਾਕਸ ਨੇ, ਠੀਕ ਹੈ ਜੀ। ਫਿਰ ਆਪਾਂ ਤਿੰਨ ਬਰਤਨ ਲਏ ਨੇ, ਫਿਰ ਟੈਡੀ ਬੀਅਰ ਆ, ਫਿਰ ਆਪਣੇ ਕੋਲ ਬਾਲਾਂ ਦਾ ਸਾਈਜ਼ ਆ। ਇਹਨਾਂ ਦੇ ਆਕਾਰਾਂ ਦੇ ਹਿਸਾਬ ਨਾਲ ਆਪਾਂ ਦੇਖਾਂਗੇ ਵੀ ਕਿਹੜਾ ਛੋਟਾ ਹੈਗਾ, ਫਿਰ ਉਸ ਤੋਂ ਵੱਡਾ ਕਿਹੜਾ, ਫਿਰ ਸਭ ਤੋਂ ਵੱਡਾ। ਠੀਕ ਹੈ, ਓਕੇ।
ਓਕੇ ਮੈਮ।
ਸਾਰੇ ਬੱਚੇ ਤਿਆਰ ਹੋ?
ਹਾਂਜੀ ਮੈਮ।
ਠੀਕ ਹੈ ਜੀ। ਚਲੋ ਜੀ, ਹਰਗੁਣ ਸਿੰਘ, ਸਭ ਤੋਂ ਵੱਡਾ ਬਾਕਸ। ਵੈਰੀ ਗੁੱਡ। ਹੁਣ ਇਸ ਤੋਂ ਛੋਟਾ, ਹੁਣ ਇਸ ਤੋਂ ਛੋਟਾ। ਵੈਰੀ ਗੁੱਡ। ਰੱਖੋ ਜੀ, ਹੁਣ ਰੱਖ ਦਿਓ। Very good. ਸਾਰੇ ਬੱਚੇ ਧਿਆਨ ਨਾਲ ਦੇਖੋ ਐਕਟੀਵਿਟੀ। ਦੱਸੋ ਜੀ, ਕਿਵੇਂ ਹੈ ਇਹ ਐਕਟੀਵਿਟੀ? ਤੁਲਨਾ ਕਰਕੇ ਦੱਸੋ ਤੁਸੀਂ ਵੀ। ਵੱਡਾ।
ਵੱਡਾ।
ਹਾਂਜੀ, ਤੁਸੀਂ ਵੀ ਦੱਸੋ ਵੱਡਾ। ਚਲੋ ਤੇ ਕਿਰਤ ਦੱਸੋ, ਵੱਡਾ ਬਰਤਨ।
ਜੀ।
ਛੋਟਾ ਕਿ ਵੱਡਾ ਇਹ?
ਵੱਡਾ ਜੀ।
ਹਾਂ, ਇਹਨੂੰ ਰੱਖੋ ਨੀਚੇ। ਫਿਰ ਇਹਦੇ ਉੱਤੇ ਇਹਦੋਂ ਛੋਟਾ ਰੱਖੋ। ਫਿਰ ਇਸ ਤੋਂ ਛੋਟਾ ਹੈਗਾ ਕੋਈ?
ਆਸੇ ਜੀ ਮੈਮ ਜੀ।
Very good. Jasleen, ਦੱਸੋ ਪੁੱਤ ਤੁਸੀਂ ਖੜੇ ਹੋ ਕੇ। ਹਾਂਜੀ, ਇਹ ਟੈਡੀ ਬੀਅਰ ਕੀ ਹੈ, ਛੋਟਾ ਕਿ ਵੱਡਾ?
ਵੱਡਾ ਜੀ।
ਇਹਦਾ ਆਕਾਰ ਸਭ ਤੋਂ ਵੱਡਾ ਹੈਗਾ। ਓਕੇ, ਇਸ ਤੋਂ ਛੋਟਾ? ਓ ਵੈਰੀ ਗੁੱਡ। ਇਸ ਤੋਂ ਛੋਟਾ ਹੈਗਾ ਕੋਈ ਕਿ ਹੈ ਨਹੀਂ? ਹੈਗਾ ਜੀ। ਓ ਵੈਰੀ ਗੁੱਡ। ਰੱਖੋ ਪੁੱਤ। Very good. ਹਾਂਜੀ ਪੁੱਤ, ਰੱਖੋ। ਹਾਂਜੀ ਹਾਂਜੀ ਸ਼ਿਵਜੋਤ, ਖੜੇ ਹੋ ਪੁੱਤ। ਵੱਡੀ ਬਾਲ ਕਿਹੜੀ ਹੈ ਜੀ? ਇਹ ਵਾਲੀ ਹੈ ਜੀ। ਚੱਕੋ। ਫਿਰ ਇਸ ਤੋਂ ਛੋਟੀ ਬਾਲ ਹੈਗੀ ਆ? ਚੱਕੋ ਜੀ। ਉਸ ਤੋਂ ਛੋਟੀ। Very good. ਇਹਨਾਂ ਦੇ ਆਕਾਰ ਦੇਖੋ, ਅਲੱਗ-ਅਲੱਗ ਆਕਾਰ ਹੈ। ਇਹ ਸਭ ਤੋਂ ਛੋਟਾ ਆਕਾਰ ਆ। ਇਸ ਤੋਂ ਵੱਡਾ ਆਕਾਰ ਆ ਜੀ। ਉਸ ਤੋਂ ਵੱਡਾ ਆਕਾਰ ਇਹ ਪਿਆ। ਹਾਂਜੀ, ਵੈਰੀ ਗੁੱਡ। ਹੁਣ ਆਈ ਤੁਹਾਡੇ ਚੋਂ ਪੁੱਤੋ, ਇਹ ਕੱਦ ਦੇ ਅਨੁਸਾਰ ਦੇਖਦੇ ਹਾਂ ਆਪਾਂ, ਕੱਦ ਦੇ ਅਕੋਰਡਿੰਗ। ਰਣਵੀਰ ਸਿੰਘ ਖੜੇ ਹੋਏ ਹੋ, ਕਰਨ ਤੁਸੀਂ ਵੀ ਖੜੇ ਹੋਏ ਹੋ ਤੇ ਨਵਦੀਪ ਤੁਸੀਂ ਵੀ। ਸਾਰੇ ਬੱਚੇ ਧਿਆਨ ਨਾਲ ਦੇਖੋ ਪਹਿਲਾਂ ਇਹਨਾਂ ਤਿੰਨਾਂ ਨੂੰ। ਸਭ ਤੋਂ ਵੱਡਾ ਕੱਦ ਕਿਹਦਾ ਹੈਗਾ?
ਇਹ ਜੀ।
ਨਾਮ ਲਓ ਜੀ।
ਨਾ।
ਨਵਦੀਪ ਸਿੰਘ। ਨਵਦੀਪ ਸਿੰਘ, ਹੱਥ ਖੜੇ ਕਰਿਓ।
ਹਾਂ, ਕਰਨ ਨੀਚੇ ਕਰਨਾ ਹੱਥ। ਇਹਦਾ ਕੱਦ ਸਭ ਤੋਂ ਵੱਡਾ, ਉਹਤੋਂ ਛੋਟਾ ਕੱਦ ਕਿਹਦਾ ਹੈਗਾ?
ਇਹ ਦਾਦੀ।
ਕਿਹਦਾ ਜੀ? ਕਰਨਵੀਰ ਦਾ। ਹਾਂਜੀ, ਤੇ ਉਸ ਤੋਂ ਛੋਟਾ
ਇਹ ਦਾਦੀ।
ਰਣਵੀਰ ਦਾ। ਜਸਲੀਨ ਪੁੱਤ, ਖੜੇ ਹੋ ਤੁਸੀਂ। ਤੂੰ ਧਿਆਨ ਨਾਲ ਦੇਖ, ਇਹ ਇੱਕ ਮਿੰਟ, ਤੂੰ ਤੈਨੂੰ ਕਿਹਦਾ ਕੱਦ ਸਾਰਿਆਂ ਚੋਂ ਵੱਡਾ ਲੱਗਦਾ? ਉਦੋਂ ਛੋਟਾ ਕੱਦ ਕਿਹਦਾ ਲੱਗਦਾ? ਉਦੋਂ ਛੋਟਾ ਰਣਵੀਰ ਦਾ। ਵੈਰੀ ਗੁੱਡ। ਚਲੋ ਬੈਠੋ ਸਾਰੇ ਬੱਚੇ, ਬੈਠੋ ਸਾਰੇ ਬੱਚੇ। ਮਨਵੀਰ, ਤੁਸੀਂ ਖੜੇ ਹੋ। ਹੁਣ ਸਭ ਤੋਂ ਛੋਟਾ ਡੱਬਾ ਚੱਕ ਕੇ ਲਿਆ, ਸਭ ਤੋਂ ਛੋਟਾ ਜਿਹਦਾ ਆਕਾਰ ਨਹੀਂ, ਇਹਨੇ ਚੱਕਣਾ, ਆਪੇ ਰੱਖੋ। ਚਲੋ ਮਨਵੀਰ, ਸਭ ਤੋਂ ਛੋਟਾ। ਠੀਕ ਹੈ ਜੀ। ਹੁਣ ਇਸ ਤੋਂ ਵੱਡਾ, ਫਿਰ ਇਸ ਤੋਂ ਵੱਡਾ। Very good. ਹੁਣ ਇਹਦੇ ਵਿੱਚ ਪਾ ਦਿਓ। ਨਹੀਂ, ਉੱਪਰ ਨਹੀਂ ਰੱਖਣੇ, ਇਹਦੇ ਵਿੱਚ ਪਾਓ। Very good. ਠੀਕ ਹੈ ਜੀ। ਹੁਣ ਅੱਗੇ ਐਂਜਲਪ੍ਰੀਤ ਖੜੇ ਹੋ। ਸਭ ਤੋਂ ਛੋਟਾ ਨਿੱਕਾ ਆ ਬਰਤਨ ਕਿਹੜਾ ਹੈਗਾ? ਇਸ ਤੋਂ ਵੱਡਾ, ਇਸ ਤੋਂ ਵੱਡਾ। ਠੀਕ ਹੈ। ਪਹਿਲਾਂ ਆਪਾਂ ਕੀ ਕੀਤਾ ਸੀ? ਪਹਿਲਾਂ ਵੱਡੇ ਬਰਤਨ ਲਏ ਸੀ, ਵੱਡੇ ਚੀਜ਼ਾਂ ਦੇ ਆਕਾਰ ਲਏ ਸੀ, ਫਿਰ ਉਦੋਂ ਛੋਟਾ, ਫਿਰ ਉਦੋਂ ਛੋਟਾ। ਹੁਣ ਕੀ ਕੀਤਾ ਆਪਾਂ, ਦੱਸੋ? ਹੁਣ ਛੋਟੀਆਂ ਚੀਜ਼ਾਂ ਲਈਆਂ। ਪਹਿਲਾਂ ਕੀ ਲਈਆਂ ਨੇ?
ਛੋਟਾ ਹੈ ਤੂੰ।
ਛੋਟਾ। ਹਾਂ, ਹੁਣ ਹੁਣ ਆਪਾਂ ਕੀ ਕਰ ਰਹੇ ਆ? ਛੋਟਾ, ਉਦੋਂ ਵੱਡਾ, ਉਦੋਂ ਵੱਡਾ। ਰੱਖੋ ਜੀ।
ਛੋਟਾ ਦੁਬਦਾ ਦੁਬਦਾ।
ਹਾਂਜੀ, ਰੱਖੋ। ਅਗਮਪ੍ਰੀਤ, ਸਭ ਤੋਂ ਛੋਟਾ ਟੈਡੀ ਬੀਅਰ ਕਿਹੜਾ ਹੈਗਾ, ਉਹ ਚੱਕੋ। ਸਭ ਤੋਂ ਛੋਟਾ ਟੈਡੀ ਬੀਅਰ। ਹਰਕੀਰਤ ਸਿੰਘ ਪਿੱਛੇ ਹੋਵੋ ਤੁਸੀਂ, ਮਨਵੀਰ ਪਿੱਛੇ ਹੋਵੋ, ਅੱਗੇ ਆ ਜਾਓ, ਅੱਗੇ ਆਓ, ਅੱਗੇ ਆਓ। ਸਭ ਤੋਂ ਛੋਟਾ ਟੈਡੀ ਬੀਅਰ, ਉਸ ਤੋਂ ਵੱਡਾ ਟੈਡੀ ਬੀਅਰ, ਫਿਰ ਸਭ ਤੋਂ ਵੱਡਾ ਟੈਡੀ ਬੀਅਰ। ਪਹਿਲਾਂ ਆਪਾਂ ਵੱਡੇ ਤੋਂ ਛੋਟੇ ਵੱਲ ਗਏ ਸੀ, ਹੁਣ ਆਪਾਂ ਕੀ ਕਰ ਰਹੇ ਹਾਂ? ਛੋਟੇ ਤੋਂ ਵੱਡੇ ਵੱਲ ਗਏ ਆ।
ਵੱਡੇ ਵੱਲ।
ਪਹਿਲਾਂ ਆਪਾਂ ਕੀ ਕੀਤਾ ਸੀ? ਵੱਡੇ ਤੋਂ ਕਿੱਧਰ ਗਏ ਸੀ?
ਛੋਟੇ ਵੱਲ।
ਹਾਂਜੀ, ਹੁਣ ਕੀ ਕਰ ਰਹੇ ਹਾਂ ਆਪਾਂ? ਛੋਟੇ ਤੋਂ Very good.
ਵੱਡੇ ਵੱਲ।
ਹੁਣ ਸਭ ਤੋਂ ਛੋਟੀ ਬਾਲ ਚੱਕੂਗਾ ਕਰਨ। ਨਹੀਂ ਬਈ, ਕਰਨ ਮੇਰਾ ਪੁੱਤ। ਸਭ ਤੋਂ ਛੋਟੀ ਬਾਲ ਕਿਹੜੀ ਹੈ ਪੁੱਤ? ਆ ਜਾ। ਫਿਰ ਇਦੋਂ ਵੱਡੀ। ਓ ਵਾਹਿਗੁਰੂ, ਉਦੋਂ ਵੱਡੀ ਬਾਲ। ਠੀਕ ਹੈ ਜੀ, ਵੈਰੀ ਗੁੱਡ। ਨਵਦੀਪ ਸਿੰਘ, ਤੁਸੀਂ ਖੜੇ ਹੋ। ਹੁਣ ਸਾਰੀਆਂ ਚੀਜ਼ਾਂ ਨੂੰ ਜਿਵੇਂ ਆਪਾਂ ਪਹਿਲਾਂ ਰੱਖਿਆ ਸੀ, ਪਹਿਲਾਂ ਵੱਡਾ, ਫਿਰ ਛੋਟਾ, ਫਿਰ ਛੋਟਾ, ਸਾਰੀਆਂ ਚੀਜ਼ਾਂ ਉਵੇਂ ਹੀ ਰੱਖ ਦਿਓ। ਸਾਰੇ ਬੱਚੇ ਯੂ ਸ਼ੇਪ 'ਚ ਬਹਿ ਜਾਓ, ਪਿੱਛੇ ਜਾਓ। ਨਹੀਂ ਜੀ, ਕੱਲਾ ਨਵਦੀਪ ਸਿੰਘ, ਤੁਸੀਂ ਐਂਜਲ ਸਾਈਡ ਤੇ ਜਾਓ। ਹਰਕੀਰਤ ਸਿੰਘ ਪਿੱਛੇ, ਹਰਗੁਣ ਸਿੰਘ ਜਾਓ ਪਿੱਛੇ। ਚੱਲ ਨਵਦੀਪ ਸਿੰਘ, ਸਭ ਤੋਂ ਪਹਿਲਾਂ ਚੀਜ਼ਾਂ ਸੈੱਟ ਕਰਕੇ ਕਿਵੇਂ ਕਿਵੇਂ ਆਪਾਂ ਰੱਖੀਆਂ ਸੀ ਸ਼ੁਰੂ 'ਚ, ਵੀਡੀਓ ਦੇ ਸ਼ੁਰੂ 'ਚ ਕਿਵੇਂ ਰੱਖਿਆ ਸੀ? ਸਭ ਤੋਂ ਵੱਡੀ ਚੀਜ਼ ਰੱਖੋ। ਹਾਂਜੀ, ਵੱਡਾ ਬਾਕਸ, ਫਿਰ ਛੋ- ਹਾਂਜੀ, ਉਸ ਤੋਂ ਬਾਅਦ ਆ ਵੀ ਰੱਖੋ, ਬਰਤਨ ਵੀ ਸੈੱਟ ਕਰ ਦਿਓ। ਇਹ ਇੱਥੇ ਸੈੱਟ ਕਰ ਦਿਓ। ਆਪਾਂ ਜਿਵੇਂ ਸ਼ੁਰੂ ਕੀਤਾ ਸੀ, ਆਪਣਾ ਗਤੀਵਿਧੀ ਸ਼ੁਰੂ ਕਰੀ ਸੀ, ਉਵੇਂ ਹੀ ਰੱਖ ਦਿਓ। ਨਹੀਂ ਜੀ, ਤੁਸੀਂ ਨਹੀਂ, ਨਵਦੀਪ ਸਿੰਘ ਤੁਸੀਂ ਕਰੋ, ਕਰੋ ਕਰੋ ਕਰੋ, ਆਪਦੇ ਹੱਥ ਨਾਲ ਪੁੱਤ ਕਰੋ ਕਰੋ, ਰੱਖੋ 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 ਰੱਖੋ। ਪਹਿਲਾਂ ਵੱਡਾ ਪੁੱਤ ਇਹ, ਹਾਂ ਇਸ ਤਰ੍ਹਾਂ ਐਂ। ਹੁਣ ਟੈਡੀ ਬੀਅਰ ਰੱਖ, ਸਭ ਤੋਂ ਵੱਡਾ ਟੈਡੀ ਬੀਅਰ ਰੱਖ, ਰੱਖੋ। ਹਾਂ, ਵੈਰੀ ਗੁੱਡ। ਹਾਂਜੀ ਹਾਂਜੀ, ਰੱਖੋ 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 ਰੱਖੋ। ਉਸ ਤੋਂ ਛੋਟਾ ਟੈਡੀ ਬੀਅਰ ਰੱਖੋ ਹੁਣ। ਹਾਂ, ਇਧਰ ਮੂੰਹ ਕਰਦੇ ਮੇਰੇ ਕੰਨੀ, ਮੇਰੇ ਕੰਨੀ ਮੂੰਹ ਕਰਦੇ। ਹਾਂਜੀ, ਹੁਣ ਦੂਜਾ ਟੈਡੀ ਬੀਅਰ। ਬਸ ਠੀਕ ਹੈ ਜੀ, ਬੋਲਾਂ ਸਹੀ ਹੈ। ਉਹ ਕਿਹਨੇ ਰੱਖਿਆ ਡੱਬਾ ਉੱਤੇ? ਨੀਚੇ ਰੱਖ ਦਿਓ। ਹਾਂਜੀ, ਸਾਰੇ ਬੱਚੇ ਇੱਧਰ ਦੇਖੋ, ਗਤੀਵਿਧੀ ਕਰਕੇ ਵਧੀਆ ਲੱਗਿਆ ਸਾਰੇ ਬੱਚਿਆਂ ਨੂੰ?
ਹਾਂਜੀ।
ਸਾਰੇ ਬੱਚੇ ਕਲੈਪ ਕਰੋ। Very good.